ਕਿਸਾਨ ਮਜ਼ਦੂਰਾਂ ਦੇ ਸਭ ਤੋਂ ਵੱਡੇ ਦੁਸ਼ਮਣ ਨੇ ਆਹ ਕੁਝ ਕੁ ਡੇਰਿਆਂ ਦੇ ਬਾਬੇ। ਹੁਣ ਕਈ ਸਵਾਲ ਕਰਨਗੇ ਕਿ ਬਾਬੇ ਕਿੱਦਾਂ ਕਿਸਾਨ ਮਜ਼ਦੂਰਾਂ ਦੇ ਦੁਸ਼ਮਣ ਬਣ ਗਏ? ਦੁਸ਼ਮਣ ਤਾਂ ਉਹ ਹੁੰਦਾ ਆ ਜਿਹੜਾ ਕਿ ਕਿਸੇ ਦਾ ਨੁਕਸਾਨ ਕਰਦਾ ਹੋਵੇ, ਜਿਹੜਾ ਕਿਸੇ ਦੇ ਕੰਮ ਨਾ ਆਉਂਦਾ ਹੋਵੇ, ਜਿਹੜਾ ਦੂਜਿਆਂ ਦੀਆਂ ਮਜਬੂਰੀਆਂ ਤੇ ਹੱਸਦਾ ਹੋਵੇ। ਇਹ ਸਵਾਲ ਤਾਂ ਕੁਝ ਲੋਕ ਕਹਿਣਗੇ। ਜਿੱਥੇ ਕਿਸਾਨ ਤੇ ਮਜ਼ਦੂਰ ਵੀਰ ਸਰਕਾਰ ਨਾਲ ਮੱਥਾ ਲਾ ਕੇ ਬੈਠੇ ਨੇ ਆਪਣੇ ਹੱਕਾਂ ਦੇ ਲਈ, ਐਮਐਸਪੀ ਲਈ ਜਾਂ ਖੇਤੀ ਕਾਨੂੰਨਾਂ ਲਈ ਜਾਂ ਪੰਜਾਬ ਦੀ ਖੇਤੀਬਾੜੀ ਨੂੰ ਬਚਾਉਣ ਦੇ ਲਈ ਜਾਂ ਇੰਡੀਆ ਦੀ ਖੇਤੀਬਾੜੀ ਨੂੰ ਬਚਾਉਣ ਦੇ ਲਈ, ਉੱਥੇ ਹੀ ਕੁਝ ਕੁ ਬਾਬੇ ਅਜਿਹੇ ਨੇ ਜਿਹੜੇ ਕਿ ਇਹ ਉਡੀਕ ਕਰ ਰਹੇ ਨੇ ਕਿ ਕਦੋਂ ਕਿਸਾਨਾਂ ਦੀ ਪਿੱਠ ਲੱਗੇ ਤੇ ਅਸੀਂ ਫੇਰ ਨਿਕਲੀਏ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਜਿਹੜੇ ਡੇਰੇ ਤੇ ਬਾਬੇ ਨੇ, ਉਹ ਕਿਸਾਨਾਂ ਤੇ ਹੀ ਨਿਰਭਰ ਨੇ ਜਾਂ ਕਿਸਾਨੀ ਤੇ ਹੀ ਨਿਰਭਰ ਨੇ। ਹਰ ਛੇ ਮਹੀਨੇ ਬਾਅਦ ਕਿਸਾਨਾਂ ਦੇ ਕੋਲੋਂ ਬਹੁਤ ਸਾਰੇ ਡੇਰੇ, ਮੈਂ ਸਾਰੇ ਨਹੀਂ ਕਹਿੰਦਾ, ਲੇਕਿਨ ਬਹੁਤ ਸਾਰੇ ਡੇਰੇ ਜਿਹੜੇ ਨੇ ਕਿਸਾਨਾਂ ਦੇ ਕੋਲੋਂ ਅਲੱਗ-ਅਲੱਗ ਤਰ੍ਹਾਂ ਦੀ ਉਗਰਾਹੀ ਕਰਦੇ ਨੇ, ਕਦੀ ਕਣਕ ਦੀ, ਕਦੀ ਝੋਨੇ ਦੀ, ਕਦੀ ਕਿਸੇ ਬਰਸੀ ਦੀ, ਕਦੀ ਕਿਸੇ ਦਿਹਾੜੇ ਦੀ, ਤੇ ਕਿਸਾਨ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਆਪਣੇ ਤਰੀਕੇ ਨਾਲ ਸੇਵਾ ਵੀ ਕਰਦੇ ਨੇ। ਕੋਈ ਬੋਰੀ ਕਰਦਾ ਹੋਊ, ਕੋਈ ਦੋ ਪੀਪੇ ਕਰਦਾ ਹੋਊ, ਕੋਈ ਚਾਰ ਪੀਪੇ ਕਰਦਾ ਹੋਊ, ਕੋਈ ਪੰਜ ਸੌ ਰੁਪਈਆ ਕਰਦਾ ਹੋਊ, ਕੋਈ ਹਜ਼ਾਰ ਰੁਪਈਆ ਕਰਦਾ ਹੋਊ, ਕੋਈ ਪੰਜ ਹਜ਼ਾਰ ਕਰਦਾ ਹੋਊ। ਇਹ ਸਿਲਸਿਲਾ ਪੂਰੇ ਦੇ ਪੂਰੇ ਸਾਲ ਜਿਹੜੇ ਨੇ ਬਹੁਤ ਸਾਰੇ ਡੇਰਿਆਂ ਦੇ ਬਾਬੇ ਕਰਦੇ ਨੇ ਕਿਸਾਨਾਂ ਤੋਂ। ਹੁਣ ਜਦੋਂ ਕਿਸਾਨ ਵੀਰਾਂ ਨੂੰ ਲੋੜ ਆ ਤੇ ਇਹ ਇਹਨਾਂ ਚੋਂ ਬਹੁਤ ਘੱਟ ਬਾਬੇ, ਬਹੁਤ ਘੱਟ ਡੇਰਿਆਂ ਦੇ ਪ੍ਰਬੰਧਕ ਜਿਹੜੇ ਨੇ ਕਿਸਾਨ ਵੀਰਾਂ ਦੀ ਬੈਕ ਤੇ ਆਏ ਨੇ ਜਾਂ ਆਏ ਹੋਣਗੇ, ਲੇਕਿਨ ਬਹੁਤੇ ਜਾਣੇ ਜਿਹੜੇ ਨੇ ਆਪੋ ਆਪਣੇ ਡੇਰਿਆਂ 'ਚ ਮਸਤ ਨੇ। ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸਾਨਾਂ ਨਾਲ, ਕਿਸਾਨੀ ਨਾਲ, ਕਿਸਾਨੀ ਮਰ ਜੇ ਰਹਿ ਜੇ। ਫਿਰ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਬਈ ਅਸੀਂ ਤੁਹਾਨੂੰ ਕਿਉਂ ਉਗਰਾਹੀਆਂ ਦਈਏ, ਅਸੀਂ ਤੁਹਾਨੂੰ ਕਿਉਂ ਕਣਕ ਝੋਨੇ ਦਈਏ, ਜੇ ਤੁਸੀਂ ਸਾਡੇ ਲੋੜ ਵੇਲੇ ਸਾਡੇ ਨਾਲ ਨਹੀਂ ਖਲੋਣਾ, ਜੇ ਸਾਡੇ ਵੇਲੇ ਤੁਸੀਂ ਕੰਮ ਨਹੀਂ ਆਉਣਾ ਤੇ ਫਿਰ ਸਾਨੂੰ ਉਗਰਾਹੀਆਂ ਕਾਹਦੀਆਂ ਬਣਦੀਆਂ ਨੇ, ਕਾਹਦੇ ਤੁਸੀਂ ਉਗਰਾਹੀਆਂ ਲੈਣ ਆਉਂਦੇ ਹੋ? ਤੇ ਮੈਂ ਸਮਝਦਾ ਕਿ ਉਹਨਾਂ ਡੇਰਿਆਂ ਵਾਲਿਆਂ ਨੂੰ ਵੀ ਥੋੜ੍ਹੀ ਬਹੁਤੀ ਆਉਣਾ ਚਾਹੀਦੀ ਆ ਕਿ ਭਾਈ ਜੇ ਕਿਸਾਨੀ ਮਰ ਗਈ ਤੇ ਫਿਰ ਸਾਡੇ ਡੇਰੇ ਕਿੱਦਾਂ ਚੱਲਣਗੇ, ਸਾਡੇ ਡੇਰਿਆਂ 'ਚ ਕਣਕ ਝੋਨਾ ਕਿੱਦਾਂ ਆਵੇਗਾ? ਫਿਰ ਕਿਸਾਨਾਂ ਨੇ ਜੇ ਕਿਸਾਨੀ ਖਤਮ ਹੋ ਗਈ, ਫਿਰ ਕੀ ਉਹ ਅਡਾਨੀ ਹੋਣਾਂ ਕੋਲ ਜਾਣਗੇ ਜਾਂ ਕਿਸੇ ਹੋਰ ਬੰਦੇ ਕੋਲ ਜਾਣਗੇ ਕਿ ਭਾਈ ਸਾਨੂੰ ਉਗਰਾਹੀ ਦਿਓ? ਇਸ ਕਰਕੇ ਮੈਂ ਸਮਝਦਾ ਆ ਕਿ ਇਹਨਾਂ ਲੋਕਾਂ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ, ਕਿਸਾਨੀ ਹੱਕਾਂ ਦੇ ਲਈ ਇਹਨਾਂ ਨੂੰ ਵੀ ਆਪਣੇ ਘੋਰਨਿਆਂ ਚੋਂ ਬਾਹਰ ਆਉਣਾ ਚਾਹੀਦਾ। ਐਵੇਂ ਨਹੀਂ ਤੁਹਾਡੇ ਵਰਗੇ ਕਈ ਲੋਕ ਕਹਿ ਦਿੰਦੇ ਕੁਝ ਕੁ ਬਾਬਿਆਂ ਨੂੰ, ਕੁਝ ਕੁ ਡੇਰਿਆਂ ਨੂੰ ਸਿਉਂਕ ਕਹਿ ਦਿੰਦੇ ਨੇ। ਉਹ ਉਹਨਾਂ ਦਾ ਸ਼ਬਦ ਹੋ ਸਕਦਾ ਬਹੁਤ ਢੁਕਵਾਂ ਹੋਵੇ, ਪਰ ਇਹਦਾ ਕੀ ਮਤਲਬ ਹੋਇਆ ਕਿ ਤੁਸੀਂ ਆਪਣੇ ਕਿਸਾਨ ਵੀਰਾਂ ਨਾਲ ਖਲੋਂਦੇ ਕਿਉਂ ਨਹੀਂ? ਤੁਹਾਡੇ ਕਿਸਾਨਾਂ ਕਰਕੇ ਤਾਂ ਕਿੱਡੇ ਕਿੱਡੇ ਪੰਜ ਪੰਜ ਛੇ ਛੇ ਏਕੜ ਜ਼ਮੀਨ ਦੇ ਵਿੱਚ ਡੇਰੇ ਬਣੇ ਹੋਏ ਨੇ, ਨਾਲ ਦੀ ਨਾਲ ਕਿੰਨੀ ਕਿੰਨੀ ਜ਼ਮੀਨ ਤੁਹਾਨੂੰ ਮਿਲੀ ਹੋਈ ਆ, ਉਹਦੇ ਜ਼ਮੀਨ ਦੇ ਜਿਹੜੇ ਤੁਹਾਨੂੰ ਜ਼ਮੀਨਾਂ ਉਹਦੇ ਅਗਲੇ ਪਾਸੇ ਤੁਸੀਂ ਵੱਡੀਆਂ ਵੱਡੀਆਂ ਦੁਕਾਨਾਂ ਬਣਾ ਕੇ ਬੈਠੇ ਹੋ, ਜਿਹਦੇ 'ਚ ਆਪਣੇ ਪਰਿਵਾਰਕ, ਆਪਣੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋਇਆ। ਜੇ ਨਾਲ ਦੀ ਨਾਲ ਡੇਰਿਆਂ ਦੇ ਵਿੱਚ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਇਕੱਠੀ ਕੀਤੀ ਹੋਈ ਆ।
ਉਹ ਸਾਰੀ ਕਿੱਥੋਂ ਆਈ? ਤੇ ਵੱਡੀਆਂ ਵੱਡੀਆਂ ਗੱਡੀਆਂ ਕਿੱਥੋਂ ਆਈਆਂ? ਜਿਹੜੇ ਰੋਜ਼ ਦੇ ਇਹਨਾਂ ਨਾਲ ਡੀਜ਼ਲ ਪੈਟਰੋਲ ਫੂਕਿਆ ਜਾਂਦਾ, ਕਿੱਥੋਂ ਆਂਦਾ? ਉਹ ਸਾਰਾ ਤਾਂ ਕਿਸਾਨਾਂ ਦੇ ਘਰਾਂ ਚੋਂ ਹੀ ਆਉਂਦਾ ਨਾ। ਅੱਜ ਕਿਸਾਨਾਂ ਨੂੰ ਲੋੜ ਆ ਤੇ ਤੁਸੀਂ ਮੂੰਹ ਵੱਟ ਕੇ ਬੈਠੇ ਹੋ ਇੰਨੇ ਦਿਨਾਂ ਤੋਂ। ਕੀ ਤੁਸੀਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਮੌਤ ਨੂੰ ਉਡੀਕਦੇ ਪਏ ਹੋ ਕਿ ਕਦੋਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਪੂਰੇ ਹੋਣ ਤੇ ਅਸੀਂ ਮੁੜ ਕੇ ਮਾੜਾ ਮੋਟਾ ਜਿਹਾ ਹਫੜਾ ਦਫੜੀ ਕਰੀਏ ਜੀ, ਬਹੁਤ ਹੋ ਗਿਆ, ਬਹੁਤ ਮਾੜਾ ਹੋ ਗਿਆ? ਮੈਂ ਸਮਝਦਾ ਕਿ ਕਿਸਾਨ ਵੀਰਾਂ ਨੂੰ, ਸਾਡੇ ਮਜ਼ਦੂਰ ਵੀਰਾਂ ਨੂੰ ਇਸ ਵਿਸ਼ੇ ਵੱਲ ਵੀ ਸੋਚਣਾ ਚਾਹੀਦਾ। ਜਿਹੜਾ ਇਨਸਾਨ ਔਖੇ ਵੇਲੇ ਤੁਹਾਡੇ ਨਾਲ ਨਹੀਂ ਨਾ ਖਲੋਂਦਾ, ਤੇ ਉਹਦੇ ਨਾਲ ਵੀ ਨਾ ਖਲੋਇਆ ਕਰੋ, ਉਹਨੂੰ ਪਿਛਾਂਹ ਕਰ ਦਿਓ, ਉਹਨੂੰ ਪਿਛਾਂਹ ਸੁੱਟ ਦਿਓ, ਤਾਂ ਕਿ ਅਸੀਂ ਔਖੇ ਵੇਲੇ ਨੂੰ ਸਮਝ ਸਕੀਏ। ਮੈਂ ਆਸ ਕਰਦਾ ਜਿੱਥੇ ਬਹੁਤ ਕੁਝ ਡੇਰਿਆਂ ਵਾਲੇ ਆਪਣੇ ਤਰੀਕੇ ਨਾਲ ਮਦਦ ਵੀ ਕਰ ਰਹੇ ਨੇ, ਮੈਂ ਸਮਝਦਾ ਅਜਿਹੇ ਡੇਰਿਆਂ ਵਾਲੇ ਉਹ ਬੜੇ ਚੰਗੇ ਤੇ ਕਰਮਾਂ ਭਾਗਾਂ ਵਾਲੇ ਲੋਕ ਨੇ, ਜਿਨ੍ਹਾਂ ਨੂੰ ਕਿਸਾਨੀ ਨਾਲ, ਜਿਨ੍ਹਾਂ ਨੂੰ ਮਜ਼ਦੂਰਾਂ ਦੇ ਹੱਕਾਂ ਦੇ ਨਾਲ ਪਿਆਰ ਆ, ਜਿਨ੍ਹਾਂ ਨੇ ਜਿਹੜੇ ਸਮਝਦੇ ਨੇ ਕਿ ਕਿਸਾਨੀ ਜਿਉਂਦੀ ਰਹੇਗੀ ਤਾਂ ਸਾਡਾ ਵੀ ਸਾਰਾ ਕੁਝ ਜਿਉਂਦਾ ਰਹੇਗਾ। ਇਸ ਬਾਬੇ ਨਾਨਕ ਨੇ ਖੇਤੀ ਕੀਤੀ, ਅਸੀਂ ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ। ਇਸ ਕਰਕੇ ਮੈਂ ਸਮਝਦਾ ਕਿ ਮੇਰੇ ਭੈਣ ਭਰਾ ਜ਼ਰੂਰ ਆਪੋ ਆਪਣੇ ਲੈਵਲ ਤੇ ਜਿਹੜੇ ਚੰਗੇ ਡੇਰੇ ਵਾਲੇ ਨੇ, ਜਿਨ੍ਹਾਂ ਨੂੰ ਇਸ ਗੱਲ ਦਾ ਅਹਿਸਾਸ ਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਤੇ ਉਹਨਾਂ ਲੋਕਾਂ ਨੂੰ ਜਿਹੜੇ ਕਿਸਾਨਾਂ ਦਾ ਖੂਨ ਚੂਸ ਕੇ ਆਪਣੀਆਂ ਐਸ਼ਾਂ ਕਰ ਰਹੇ ਨੇ ਤੇ ਗੱਡੀਆਂ ਲੈ ਕੇ ਘੁੰਮਦੇ ਫਿਰਦੇ ਨੇ, ਵੱਡੇ ਵੱਡੇ ਡੇਰੇ ਬਣਾ ਲਏ ਨੇ, ਤੇ ਮੈਂ ਸਮਝਦਾ ਕਿ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਲੋਕਾਂ ਨੂੰ ਉਗਰਾਹੀ ਦੇਣੀ ਬੰਦ ਕਰ ਦੇਣ, ਤਾਂ ਕਿ ਇਹ ਵੀ ਸੜਕਾਂ ਤੇ ਆਉਣ, ਇਹਨਾਂ ਨੂੰ ਵੀ ਦਿਹਾੜੀ ਕਰਨ ਜਾਣਾ ਪਵੇ, ਇਹਨਾਂ ਨੂੰ ਵੀ ਪਤਾ ਲੱਗੇ ਕਿ ਮੁਸ਼ਕਲਾਂ ਕੀ ਹੁੰਦੀਆਂ ਨੇ। ਤੁਹਾਡੇ ਥੋੜ੍ਹੀ ਥੋੜ੍ਹੀ ਕਣਕ ਦੇ ਨਾਲ, ਥੋੜ੍ਹੇ ਥੋੜ੍ਹੇ ਝੋਨਿਆਂ ਦੇ ਨਾਲ, ਥੋੜ੍ਹੇ ਥੋੜ੍ਹੇ ਪੈਸਿਆਂ ਨਾਲ ਕਰੋੜਾਂ ਰੁਪਈਏ ਇਕੱਠੇ ਹੋ ਜਾਂਦੇ ਤੇ ਉਹਨਾਂ ਕਰੋੜਾਂ ਛੇ ਮਹੀਨਿਆਂ 'ਚ ਖਰਚ ਨਹੀਂ ਲੈਂਦੇ, ਛੇ ਮਹੀਨਿਆਂ ਬਾਅਦ ਫਿਰ ਕਰੋੜਾਂ ਇਕੱਠੇ ਹੋਣ ਲੱਗ ਪੈਂਦੇ ਨੇ। ਇਹ ਗੱਲ ਵੱਲ ਧਿਆਨ ਹਰ ਇੱਕ ਸੂਝਵਾਨ ਕਿਸਾਨ ਵੀਰ ਨੂੰ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਹ ਵੀਡੀਓ ਕਿਸੇ ਇੱਕ ਬਾਬੇ ਨਾਲ ਨਹੀਂ ਆ ਜਿਹੜਾ ਬਾਬਾ ਅੰਦਰੋਂ ਨਹੀਂ ਨਿਕਲਦਾ ਪਿਆ, ਜਾਂ ਦੋਵਾਂ ਬਾਬਿਆਂ ਨਾਲ ਨਹੀਂ, ਇਹ ਉਹਨਾਂ ਬਾਬਿਆਂ ਦੇ ਨਾਲ ਆ, ਉਹਨਾਂ ਡੇਰੇਦਾਰਾਂ ਦੇ ਨਾਲ ਆ ਜਿਹੜੇ ਕਿਸਾਨਾਂ ਦੇ ਨਾਲ ਖਲੋਂਦੇ ਨਹੀਂ। ਬਾਕੀਆਂ ਨਾਲ ਇਹਦਾ ਕੋਈ ਵੀ ਸੰਬੰਧ ਨਹੀਂ ਹੈਗਾ, ਬਾਕੀਆਂ ਨਾਲ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਨਹੀਂ। ਜਿਹੜਾ ਕਿਸਾਨਾਂ ਨਾਲ ਨਹੀਂ ਖਲੋਂਦਾ, ਉਹਦੀ ਤਾਂ ਫਿਰ ਗੱਲ ਕਰਨੀ ਬਣਦੀ ਹੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।